ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਫੂਲਾ ਸਿੰਘ ਉਹਨਾਂ ਦੇ ਕੋਲ ਆਏ ਹਾਂ ਦੋਸਤੋ। ਵੀਰ ਫੂਲਾ ਸਿੰਘ ਉਹਨਾਂ ਦਾ ਪਸ਼ੂ ਵਪਾਰ ਦਾ ਕਿੱਤਾ ਹੈ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਵਲਟੋਹੇ ਕਰਨੀ ਆ। ਹਰੀਕੇ ਪੱਤਣ ਜਾਂ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਹਰੀਕੇ ਪੱਤਣ ਤੋਂ ਇੱਕ ਸੜਕ ਭਿੱਖੀਵਿੰਡ ਖਾਲੜੇ ਨੂੰ ਜਾਂਦੀ ਆ। ਤਕਰੀਬਨ ਬਾਰਾਂ ਤੇਰਾਂ ਕਿਲੋਮੀਟਰ ਪੱਟੀ ਮੋੜ ਤੋਂ ਤੁਸੀਂ ਵਿਜ਼ਿਟ ਜਿਹੜੀ ਹੈ ਦੋਸਤੋ, ਪੱਟੀ ਮੋੜ ਤੋਂ ਇੱਕ ਸੜਕ ਜਿਹੜੀ ਖੇਮਕਰਨ ਨੂੰ ਆਉਂਦੀ ਹੈ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਪਿੰਡ ਵਲਟੋਹਾ। ਤੇ ਬਾਕੀ ਨੰਬਰ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ। ਵੀਰ ਫੂਲਾ ਸਿੰਘ ਉਹਨਾਂ ਦੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇੱਥੇ ਵਿਜ਼ਿਟ ਵੀ ਕਰ ਸਕਦੇ ਜੇ ਤੇ ਬਾਕੀ ਖਰੀਦਦਾਰੀ ਬਾਰੇ ਖਾਸ ਤੌਰ ਤੇ ਗੱਲਬਾਤ ਵੀ ਕਰ ਲਿਓ, ਠੀਕ ਹੈ ਜੀ। ਅੱਜ ਚਾਰ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ ਤੇ ਚਾਰੇ ਦੀਆਂ ਚਾਰੇ ਵਹਿੜਾਂ ਸੂਈਆਂ ਸਵਾਈਆਂ ਨੇ, ਬਿਲਕੁਲ ਤਾਜ਼ੀਆਂ ਸੱਜਰ। ਇੱਕ ਤਕਰੀਬਨ ਅੱਜ ਕੁਝ ਕੁ ਸਮਾਂ ਪਹਿਲਾਂ ਸੂਈ ਆ, ਜੇਰ ਜੂਰ ਹਜੇ ਪੈਣੀ ਬਾਕੀ। ਤੇ ਬਾਕੀ ਜਿਹੜੀਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ ਕੁਝ ਨਗ ਜਿਹੜੇ ਵਿੱਚ ਬੋਲੇ ਬੋਲੇ ਤੇ ਚੱਲਦੇ ਆ ਤੇ ਜਿਨ੍ਹਾਂ ਵਹਿੜਾਂ ਦੇ ਥੱਲੇ ਦੁੱਧ ਇਸ ਵਕਤ ਮੌਜੂਦ ਆ, ਉਹ ਆਪਾਂ ਡਿਟੇਲ ਜਿਹੜੀ ਵੇਰਵਾ ਉਹ ਦੁੱਧ ਤੇ ਤੁਹਾਨੂੰ ਪ੍ਰੋਪਰ ਜਾਣਕਾਰੀ ਦੇ ਦਿਆਂਗੇ। ਅੱਜ ਤਰੀਕ ਵੀਹ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਸ਼ਾਮ ਦੇ ਚਾਰ ਸਾਢੇ ਕੁ ਚਾਰ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਫੂਲਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਵੀਰ ਫੂਲਾ ਸਿੰਘ, ਕੀ ਹਾਲ ਚਾਲ ਹੈ?
ਵਧੀਆ ਵੀਰ ਜੀ, ਵਧੀਆ ਜੀ।
ਠੀਕ ਆ। ਅੱਛਾ ਫੂਲੇ ਵੀਰ, ਉਧਰ ਪਾਈ ਸੀ ਵੀਡੀਓ, ਹੋ ਗਈ ਕਿਰਪਾ, ਮਾਲ ਵੇਚ ਗਿਆ ਹੈ?
ਹਾਂਜੀ ਹਾਂਜੀ ਵੀਰ ਜੀ। ਹਾਂਜੀ ਹਾਂਜੀ।
ਚੱਲ ਇਸੇ ਤਰ੍ਹਾਂ ਹੀ ਆ।
ਉਸੇ ਵੇਲੇ ਵੀਰ ਜੀ ਵੀਡੀਓ ਚੱਲਦਿਆਂ ਸਾਰੀ ਮਾਲ ਆਪਣਾ ਸਾਰਾ ਵੇਚ ਗਿਆ ਜੀ।
ਅੱਛਾ, ਫੜ ਲਓ, ਫੜ ਲਈ ਹੋ ਗਈ ਫਿਰ।
ਹਾਂਜੀ ਹਾਂਜੀ ਹਾਂਜੀ, ਪੂਰੀ ਫੜ ਲਓ ਫੜ ਲਓ। ਜੋ ਰੇਟ ਵੀਰ ਜੀ ਜਾਇਜ਼ ਹੋਣ, ਮਾਲ ਸੋਹਣਾ ਹੋਵੇ, ਸਾਫ਼ ਹੋਵੇ, ਤੁਹਾਨੂੰ ਪਤਾ ਫਿਰ ਫੜ ਲਓ ਫੜ ਲਓ ਤਾਂ ਹੋ ਹੀ ਜਾਂਦੀ ਹੈ।
ਹਾਂ ਆ ਹੁੰਦੀ ਹੁੰਦੀ ਪੱਕੀ ਲਾਜ਼ਮੀ ਹੈ ਫਿਰ ਤੇ।
ਹਾਂਜੀ ਹਾਂਜੀ ਹਾਂਜੀ।
ਲੈ ਫੂਲੇ, ਇੱਕ ਨੰਬਰ ਵੀਰੇ ਕਰਦੇ ਸਾਂਝੇ ਆਪਣੇ।
ਨੰਬਰ ਹੈਗਾ ਵੀਰ ਜੀ ਮੇਰਾ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਠੀਕ ਹੈ ਮਹਾਰਾਜ।
ਹਾਂਜੀ
ਲਓ ਦੋਸਤੋ, ਇਹ ਨੰਬਰ ਸਕਰੀਨ ਦੇ ਉੱਪਰ ਚੱਲਣਗੇ ਫੂਲੇ ਵੀਰ ਦੇ। ਵੈਸੇ ਵਹਿੜਾਂ ਪਹਿਲਾਂ ਵੀ ਤੁਹਾਨੂੰ ਦਿਖਾਈਆਂ ਸੀ ਚਾਰ ਕੋਦੇ ਵੀ ਆਪਾਂ ਤੇ ਬੜੇ ਸਾਫ਼ ਸੁਥਰੇ ਪਸ਼ੂ ਸੀਗੇ। ਅੱਜ ਵੀ ਵਹਿੜਾਂ ਚਾਰ ਨੇ ਤੇ ਚਾਰੇ ਪੂਰੀਆਂ ਬੰਬੇ ਪਾਸ। ਬਾਕੀ ਰੇਟ ਪੜ ਤੇ ਨਾਲ ਦੀ ਨਾਲ ਹੀ ਆਪਾਂ ਪੁੱਛਦੇ ਚੱਲਾਂਗੇ, ਡਿਟੇਲ ਲੈ ਕੇ ਦਿੰਦੇ ਆ ਤੁਹਾਨੂੰ। ਇੱਧਰ ਸ਼ੁਰੂਆਤ ਫੂਲੇ ਵੀਰ ਪਹਿਲਾਂ ਆਪਾਂ ਇਸੇ ਵਹਿੜ ਤੋਂ ਕਰ ਲਾਂਗੇ ਜਿਹੜੀ ਅੱਜ ਮੈਨੂੰ ਲੱਗਦਾ ਦੋ ਢਾਈ ਤਿੰਨ ਘੰਟੇ ਪਹਿਲਾਂ ਸੂਈ ਹੈ, ਠੀਕ ਆ ਜੀ।
ਹਾਂਜੀ ਹਾਂਜੀ ਵੀਰ ਜੀ।
ਤੇ ਬਾਕੀ ਵਹਿੜ ਵੀ ਚੰਗੀ ਖਾਸੀ ਹੈ। ਬੱਚਾ ਮਗਰ ਬੱਚਾ ਆ ਗਿਆ ਹੈ।
ਹਾਂਜੀ ਹਾਂਜੀ।
ਲਓ ਜੀ, ਮਗਰ ਬੱਚਾ, ਠੀਕ ਆ ਜੀ, ਗਿੱਲੇ ਨਾੜੂਆ ਬੱਚਾ। ਤੇ ਸੂਆ ਵੀਰ ਫੂਲੇ ਕਿੰਨਵਾਂ ਹੈ?
ਇਹ ਵੀਰ ਜੀ ਦੂਸਰਾ ਸੂਆ ਸੂਈ ਅੱਜ।
ਦੂਜਾ ਸੂਆ।
ਹਾਂਜੀ ਹਾਂਜੀ
ਤੇ ਅੱਜ ਤਕਰੀਬਨ ਦੋ ਕੁ ਘੰਟੇ ਹੋ ਗਏ, ਤਿੰਨ।
ਹਾਂਜੀ ਹਾਂਜੀ, ਦੋ ਤਿੰਨ ਘੰਟੇ ਹੋਏ ਪਹਿਲਾਂ ਸੂਈ ਨੂੰ, ਅਜੇ ਜ਼ੋਰ ਸੁੱਟਣੀ ਆ।
ਠੀਕ ਹੈ, ਜ਼ੋਰ ਸੱਟਣੀ ਹੈ।
ਹਾਂਜੀ
ਠੀਕ ਆ। ਥੋੜਾ ਬਹੁਤਾ ਬੱਚੇ ਨੂੰ ਲਿਆਇਆ ਲਿਆ ਜਾਂ ਚੋਜ ਧਾਰਾ ਧੁਰਾ ਮਾਰੀਆਂ ਨੇ?
ਹਾਂਜੀ ਹਾਂਜੀ ਵੀਰ ਜੀ, ਚਵਾ ਬਿਲਕੁਲ ਵਧੀਆ ਨਿਕਲਿਆ।
ਠੀਕ ਆ।
ਹਾਂਜੀ
ਲਓ ਵੀ ਇੱਕ ਵਾਰੀ ਮੈਂ ਦੋਸਤੋ ਤੁਹਾਨੂੰ ਇੱਧਰ ਵੈੜ ਦਿਖਾ ਦਿੰਦਾ। ਕ੍ਰੋਸ ਅੰਗ ਦੇ ਵਿੱਚ ਵੈੜ ਆ, ਕੋਈ ਐਚ ਐਫ ਦਾ ਕ੍ਰੋਸ ਮੰਨ ਲਿਆ ਜੇ। ਬਾਕੀ ਥਣ ਬਹੁਤ ਸੋਹਣਾ ਲੱਗਾ ਵੇ, ਵੇਖੋਗੇ ਤੁਸੀਂ ਥਣ ਜਿੱਦਾਂ ਮਈਆਂ ਲਈ ਆਪਾਂ ਕਹਿ ਸਕਦੇ ਹਾਂ, ਮੱਝਾਂ ਵਾਲੇ ਥਣ ਆ। ਵੇਖੋ ਤੁਸੀਂ ਦੋਹਰਾ ਥਣ ਆ ਕਰਮਾਂ ਵਾਲੀ ਨੂੰ, ਚਾਰੇ ਥਣ ਬੜੀ ਸੋਹਣੀ ਵੰਡ ਵਿਰਲ ਵੇਖੋ, ਠੀਕ ਆ ਜੀ। ਦੂਰਾ ਥਣ ਲੱਗਾ, ਬਹੁਤ ਵਧੀਆ ਖੂਬਸੂਰਤ ਥਣ ਆ, ਮੁੱਠੀ ਮੁੱਠੀ, ਠੀਕ ਆ ਜੀ। ਸਪੇਸ ਗੈਪ ਆਪਸੀ ਥਣਾਂ ਦਾ ਬਹੁਤ ਵਧੀਆ।
ਠੀਕ ਆ। ਬਾਕੀ ਫੂਲੇ ਵੀਰ, ਬਾਕੀ ਚਵਾਈ ਚਵੂਈ ਜਿੱਦਾਂ ਆਪਾਂ ਕੀਤੀ ਹੈ, ਚੋਣ ਚਾਣ ਵਧੀਆ, ਕੋਈ ਦਿੱਕਤ ਨਹੀਂ, ਮਤਲਬ ਵੰਗਾ ਰੱਸੀ ਪਾਉਣ ਦੀ ਲੋੜ ਤਾਂ ਨਹੀਂ ਪੈਂਦੀ?
ਨਾ ਵੀਰ ਜੀ ਨਾ, ਭਾਵੇਂ ਜਿਸ ਤਰ੍ਹਾਂ ਮਰਜ਼ੀ, ਭਾਵੇਂ ਇਧਰੋਂ ਬਹਿ ਜਾਓ, ਆਵੇ ਨਾ, ਜਿੱਧਰੋਂ ਮਰਜ਼ੀ ਬਹਿ ਜਾਓ।
ਲੈ, ਬਹੁਤ ਖੂਬਸੂਰਤ, ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਹੱਥ ਹੁੱਥ ਲਾ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਹੁੰਦਾ ਵੀ ਕਿਸੇ ਭੈਣ ਭਰਾ ਨੂੰ ਇਹ ਨਾ ਲੱਗੇ ਵੀ ਪਸ਼ੂ ਗਰਮ ਨਾ ਹੋਵੇ, ਕੋਈ ਸਰਦ ਨਾ ਹੋਵੇ। ਤੇ ਠੰਡੀ ਧੀਰੀ ਆ, ਸੀਲ ਸਾਊ ਆ। ਦੂਜਾ ਸੂਆ ਖੋਲ ਕੇ ਤੋੜ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ। ਵੱਛਿਆਂ ਨੂੰ ਜਨਮ ਦਿੱਤਾ, ਵੱਛਾ ਵੀ ਤੁਸੀਂ ਵੇਖੋਗੇ ਬਹੁਤ ਜ਼ਿਆਦਾ ਪਲਿਆ ਪਲੀਤਾ ਮਗਰ ਵੱਛਾ ਆਇਆ, ਠੀਕ ਆ ਜੀ। ਇੱਕ ਵਾਰੀ ਪਸ਼ੂ ਦਾ ਵੀ ਥੋੜਾ ਬਹੁਤਾ ਜਿਵੇਂ ਜ਼ੋਰ ਲੱਗਾ ਹੁੰਦਾ ਪੂਰਾ, ਠੀਕ ਆ ਜੀ। ਜੇਰ ਜੂਰ ਪੈਣੀ ਹਜੇ ਬਾਕੀ ਆ। ਉਹ ਵੀਰ ਫੂਲੇ ਨੂੰ ਕਵਾਂਗੇ ਵੀ ਇੱਕ ਸ਼ਾਰਟ ਕਲਿੱਪ ਬਣਾ ਕੇ ਰੱਖ ਲੂਗਾ, ਜਿਹੜੇ ਵੀ ਸੱਜਣ ਨੇ ਖਰੀਦਦਾਰੀ ਕਰਨੀ ਆ ਤੇ ਉਹ ਤੁਸੀਂ ਇੱਕ ਕਲਿੱਪ ਵੇਖ ਸਕਦੇ ਜੇ, ਠੀਕ ਆ ਜੀ। ਲਓ ਜੀ, ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਫੈਸ਼ਨ ਫੁਸ਼ਨ ਵੱਛੀ ਦਾ ਬਹੁਤ ਵਧੀਆ, ਵਾਈਟ ਫੇਸ ਬਲੈਕ ਤੇ ਵਾਈਟ ਦਾ ਕੰਬੀਨੇਸ਼ਨ 'ਚ ਆ। ਸੋ ਥਣਾ ਥੁਣਾ ਵਾਲੇ ਪਾਸਿਓਂ ਬਹੁਤ ਜ਼ਿਆਦਾ ਕਮਾਲ ਹੋਈ ਪਈ ਆ, ਠੀਕ ਆ ਜੀ, ਕਿਉਂਕਿ ਵਹਿੜਾ ਥਣਾ ਨਾਲ ਹੀ ਆ ਤੇ ਥਣ ਬਹੁਤ ਖੂਬਸੂਰਤ ਆ। ਲਓ ਵੀ, ਠੀਕ ਆ ਜੀ। ਸੋ ਪਾ ਲਿਓ ਹੱਥ ਜਿਹੜੇ ਵੀਰ ਨੇ ਲੈ ਕੇ ਜਾਣੀ, ਠੀਕ ਆ ਜੀ, ਕਰੂਗਾ ਮੌਜ ਹੀ, ਕਿਉਂਕਿ ਸਾਰੇ ਪਾਸਿਓਂ ਵੇਖੋ ਚੌਂ ਕੰਨੀਆਂ ਤੋਂ ਪੂਰੀ ਆ ਕਰਮਾਂ ਵਾਲੀ।
ਕੋਈ ਚੱਕਰ ਹੀ ਨਹੀਂ ਵੀਰ ਜੀ।
ਹਾਂ, ਠੀਕ ਆ। ਤੇ ਨਾਰਮਲ ਦਰਮਿਆਨੀ ਭਲੂਣ ਭਲਾਣ ਜੀ ਹੈਗੀ ਆ। ਤੇ ਬਾਕੀ ਓਵਰਆਲ ਤੁਸੀਂ ਜਿੰਨੀ ਵੈੜ ਆ ਸਾਰੀ ਪ੍ਰੋਪਰ ਦੇਖ ਲਈ ਆ, ਬਹੁਤ ਖੂਬਸੂਰਤ।
ਹਾਂਜੀ ਹਾਂਜੀ ਹਾਂਜੀ।
ਇੱਧਰ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਝਾਤ ਮਰਵਾ ਦਈਏ, ਆਹ ਦੇਖੋ, ਠੀਕ ਆ। ਅੱਛਾ ਫੂਲੇ ਵੀਰੇ, ਕੀ ਮੁੱਲ ਕੀ ਡਿਮਾਂਡ ਕਰਤੀ ਇਹਦੀ ਫਿਰ?
ਮੁੱਲ ਵੀਰ ਜੀ ਇਹਦਾ ਬਹੱਤਰ ਹਜ਼ਾਰ, ਜੈਸ ਨੂੰ ਸੱਤਰ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਆ ਸੱਤਰ ਦੀ।
ਹਾਂਜੀ ਹਾਂਜੀ ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਜ਼ਰੂਰ ਮਾਨਤਾਨ ਆਪਾਂ ਕਰਾਂਗੇ, ਜਿਹੜਾ ਕੋਈ ਵੀਰ ਭਰਾ ਦੂਰੋਂ ਦਰਾਡਿਓਂ ਆਉਂਦਾ ਏ, ਬਾਕੀ ਉਹਦੇ ਵਿੱਚੋਂ ਵੀ ਆਪਾਂ ਜ਼ਰੂਰ ਮਾਨਤਾਨ ਕਰਾਂਗੇ।
ਹੋਰ ਵੀ ਕੋਈ ਲੱਗਦੀ ਹੈ? ਠੀਕ ਆ ਜੀ।
ਹਾਂਜੀ,
ਲਓ ਵੀ ਬਹੱਤਰ ਹਜ਼ਾਰ ਦੋ ਸੌ ਡਿਮਾਂਡ ਕਰਾ ਲਓ, ਚਾਹੇ ਪਝੱਤਰ ਕਰਾ ਲਓ, ਸੱਤਰ ਹਜ਼ਾਰ ਦੇ ਵੀਰ ਫੂਲਾਂ ਦਾ ਵੀ ਦੇਣੀ ਆ। ਆਏਗਾ ਇਹਦਾ ਮਾਨਤਾਨ ਵੱਖਰੇ ਤੌਰ ਤੇ ਹੋਊਗਾ, ਕੋਈ ਭਰਾ ਸੰਪਰਕ ਕਰੇ ਮਾਨਤਾਨ ਹੋਊਗਾ, ਠੀਕ ਆ ਜੀ। ਬਾਕੀ ਵੱਛੀ ਬਹੁਤ ਪਿਆਰੀ ਆ, ਪਸੰਦ ਆਊਗੀ। ਇੱਧਰ ਸੈਕਿੰਡ ਨੰਬਰ ਤੇ ਇੱਕ ਵੱਛੀ ਹੋਰ ਤੁਹਾਨੂੰ ਦਿਖਾਉਣੇ ਆ, ਤੋਹਫਾ ਜੀ ਜੀ ਇਹ ਵੀ ਆ। ਬਾਕੀ ਆਰਡਰ ਆਰਡਰ ਕਰਮ ਵਾਲੀਆਂ ਸਾਰੀਆਂ ਜਿੰਨੀਆਂ ਵਹਿੜਾਂ ਤੁਹਾਨੂੰ ਦਿਖਾਉਣੀਆਂ ਸਾਰੀਆਂ ਤੇ ਫਿਕਸ ਹਵਾਨੇ ਚੱਡਿਆ, ਨਿੱਗਰ ਲੇਵੇ ਆ। ਆਹ ਦੇਖੋ,
ਸਾਰੀਆਂ ਥੱਲੇ ਜਿਸ ਤਰ੍ਹਾਂ ਮਰਜ਼ੀ ਬਹਿ ਜਾਓ।
ਠੀਕ ਆ ਜੀ। ਸੋ ਪੂਰੀਆਂ ਤਸੱਲੀ ਵਾਲੀਆਂ ਨੇ, ਕੱਲੀਆਂ ਉਹ ਕੱਲਾਂ ਕਹਿਣ ਵਾਲੀਆਂ ਨਹੀਂ ਗੀਆਂ, ਠੀਕ ਆ ਜੀ।
ਹਾਂਜੀ,
ਵੀ ਗੱਲ ਕਹਿ ਦਿੱਤੀ ਤੇ ਕੋਈ ਭੈਣ ਭਰਾ ਕੋਈ ਸੱਜਣ ਆਪਣਾ ਛੜਾ ਖਾਂਦਾ ਫਿਰੂ, ਉਹ ਗੱਲਬਾਤ ਨਹੀਂ ਵੀ ਠੰਡੀਆਂ ਤੇ ਠੰਡੀਆਂ ਸੀਲ ਹੀ ਨਿਕਲਣਗੀਆਂ। ਫੂਲੇ ਵੀਰ, ਇਹਦਾ ਕੀ ਵੇਰਵਾ, ਸੂਆ ਕਿੰਨਵਾਂ?
ਇਹ ਵੀਰ ਜੀ ਪਹਿਲਾਂ ਸੂਈ ਆ।
ਪਹਿਲਣ ਵੱਛੀ ਆ, ਪਿਓਰ ਐ ਕਨਫਰਮ ਹੀ ਆ ਕਿ ਦੋਂਦੀ ਵੱਛੀ ਆ, ਬੱਚਾ ਮਗਰ ਇਹਦਾ ਬੱਚਾ।
ਹਾਂਜੀ, ਦੋ ਦੰਦ ਵੱਛੀ ਆ ਜੇ। ਹਾਂਜੀ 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 ਹਾਂਜੀ, ਇਹਦੇ ਮਗਰੇ ਬੱਚਾ।
ਕਿੱਦਾਂ ਦੀ ਸੂਈ ਆ?
ਇਹ ਵੀਰ ਜੀ ਪਰਸੋਂ ਚੌਥ ਦੀ ਸੂਈ ਆ ਜੇ, ਬੌਲਾ ਹੀ ਆ ਜੇ।
ਪਰਸੋਂ ਚੌਥ ਬੋਲਾ ਬੋਲਾ ਹੀ ਆ।
ਹਾਂਜੀ, ਬਾਰਾਂ ਲੀਟਰ ਵੀਰ ਜੀ ਬੌਲਾ ਆ ਜੇ ਇਹਦੇ ਥੱਲੇ।
ਕਿੰਨਾ ਕੁ ਫੂਲੇ ਦੇ ਥੱਲੇ ਪੂਰਾ? ਬਾਰਾਂ ਲੀਟਰ।
ਹਾਂਜੀ,
ਲਓ ਵੀ ਬਾਰਾਂ ਲੀਟਰ ਦੋਸਤੋ ਬੋਲਾ। ਬਾਕੀ ਮੈਂ ਇੱਕ ਵਾਰੀ ਤੁਹਾਨੂੰ ਪੂਰਾ ਢਾਂਚਾ ਇਹਦਾ ਚੈੱਕ ਕਰਾ ਦਿਆਂ। ਪੁੱਠਾ ਪਾਠਾ ਤੁਸੀਂ ਵੇਖੋ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ ਆ। ਸੋ ਚੱਡੇ ਲੇਵੇ ਦੀ ਬਹੁਤ ਜ਼ਿਆਦਾ ਸਫਾਈ ਆ ਵੇਖੋ, ਸੋ ਚਾਰੇ ਥਣ ਬਹੁਤ ਸੋਹਣੀ ਵੰਡ ਵਿਰਲ, ਐਨ ਬਿਲਕੁਲ ਪੱਥਰ ਵਰਗਾ ਲੇਵਾ, ਠੀਕ ਆ ਜੀ। ਫਿਕਸ ਹਵਾਨਾ ਚੱਡਾ ਤੇ ਬਾਰਾਂ ਤੇਰਾਂ ਬਾਰਾਂ ਤੇਰਾਂ ਲੀਟਰ ਬੌਲੇ ਤੇ ਆ। ਬਾਕੀ ਕ੍ਰੋਸ ਆ, ਠੀਕ ਆ ਜੀ। ਐਚ ਐਫ ਦੇ ਵਿੱਚ ਕੋਈ ਜਰਸੀ ਦਾ ਕ੍ਰੋਸ ਮੰਨ ਲੇ। ਬਾਕੀ ਬੋਦੀ ਬਾਦੀ, ਛੋਟਾ ਕੰਨ, ਡੂੰਘਾਈ ਉਸੇ ਤਰ੍ਹਾਂ ਦੋ ਬਿਲਕੁਲ ਅੱਖਾਂ ਦੇ ਵਿੱਚ, ਮੱਥਾ ਚੌੜਾ, ਤੇ ਇਹ ਜਿਹੜੇ ਥੋੜੇ ਜਿਹੇ ਇਹਦੇ ਚ ਕਰੈਕਟਰ ਹੈਗੇ ਆ, ਠੀਕ ਆ ਜੀ, ਜਰਸੀ ਨਾਲ ਜਿਹੜੀ ਐਚ ਐਫ ਕ੍ਰੋਸ ਆ, ਠੀਕ ਆ। ਸੋ ਆ ਬਹਿਣੀ ਵਾਲੇ ਪਾਸਿਓਂ ਥਣ ਦੇ ਕਰੋ ਚੈੱਕ, ਬਹੁਤ ਸੋਹਣਾ ਮੁੱਠੀ ਮੁੱਠੀ ਥਣ, ਖੋਲ ਕੇ ਤੋੜ ਕੇ ਤਸੱਲੀ ਨਾਲ ਦਿਖਾਉਣੇ ਆ ਤੁਹਾਨੂੰ, ਠੀਕ ਆ ਜੀ। ਵੱਛਾ ਮਗਰ ਇਹਦੇ, ਤੀਜਾ ਚੌਥਾ ਦਿਨ ਅੱਜ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ ਜੀ। ਬਾਕੀ ਢਾਂਚਾ ਢੂੰਚਾ ਵੈੜ ਦਾ ਚੰਗਾ, ਡਿਜ਼ਾਈਨ ਚੰਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਚੱਡੇ ਲੇਵੇ ਦੀ ਬਣਤਰ ਬਹੁਤ ਸੋਹਣੀ ਆ। ਬਾਕੀ ਫੁੱਲੇ ਵੀਰ ਭਰਾ ਭਰੂ ਦੀ ਇਹ ਵੀ ਓਕੇ ਰਿਪੋਰਟ ਹੀ ਹੈ ਬਿਲਕੁਲ।
ਹਾਂਜੀ ਹਾਂਜੀ ਵੀਰ ਜੀ, ਓਕੇ ਓਕੇ ਜੀ, ਕੋਈ ਪੂਰ ਛੱਟਾ ਨਹੀਂਗਾ, ਪੋਲੀ ਰੂ ਵਰਗੀ।
ਵੱਛੀਆਂ ਵੈਸੇ ਸਾਰੀਆਂ ਇਹ ਵੀ ਮੈਨੂੰ ਲੱਗਦਾ ਡਿਸਾਈਡ ਡਿਸਾਈਡ ਕਰਨਾ ਕਿਸੇ ਨੂੰ ਔਖਾ ਹੋ ਜਾਊਗਾ ਵੀ ਕਿਹੜੀ ਖਰੀਦੀ ਹੈ ਕਿਹੜੀ ਨਾ ਖਰੀਦੀ ਹੈ, ਹਨਾ। ਵੱਛੀਆਂ ਸਾਰੀਆਂ ਇੱਕੋ ਜਿਹੀਆਂ ਹੀ ਅੱਜ, ਚੰਗੀਆਂ ਵੱਛੀਆਂ, ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ ਪਿਛਲੀ ਵੀਡੀਓ ਦੇ ਵਿੱਚ ਵੀ ਆਪਾਂ ਮਾਲ ਤੁਹਾਨੂੰ ਦਿਖਾਇਆ ਸੀਗਾ ਫੂਲੇ ਦੇ ਘਰੋਂ, ਉਹਦੇ ਵਿੱਚ ਵੀ ਆਪਾਂ ਕੁਝ ਧਾਰਾਂ ਮਾਰ ਕੇ ਕਹਿ ਲਓ ਜਾਂ ਚਵਾਈ ਕਰਕੇ ਕਹਿ ਲਓ ਵੀ ਉਹਦੇ 'ਚ ਧਾਰਾਂ ਧੂਰਾਂ ਮਾਰ ਕੇ ਤਸੱਲੀ ਨਾਲ ਪਸ਼ੂ ਦਿਖਾਏ ਸੀਗੇ, ਵੀ ਚਵਾਈਆਂ ਵੀ ਬਹੁਤ ਵਧੀਆ ਸੀਗੀਆਂ, ਠੀਕ ਆ ਜੀ। ਬਾਕੀ ਪਸੰਦ ਵੀ ਬਹੁਤੇ ਭਰਾਵਾਂ ਨੂੰ ਮਾਲ ਆਇਆ। ਤੇ ਅੱਜ ਉਸੇ ਤਰ੍ਹਾਂ ਬਿਲਕੁਲ ਸਾਫ਼ ਸੁਥਰੇ ਪਸ਼ੂ ਆ ਤੇ ਬਿਲਕੁਲ ਨਵੇਂ ਨਕੋਰ ਆ, ਤੇ ਹੈ ਵੀ ਬਿਲਕੁਲ ਕੂਲੇ ਹੀ ਆ, ਠੀਕ ਆ ਜੀ। ਜਿਵੇਂ ਆਹ ਦੋਂਦੀ ਵੱਛੀ ਆ, ਇੱਕ ਅੱਗੇ ਤੁਹਾਨੂੰ ਇੱਕ ਹੋਰ ਵੱਛੀ ਦਿਖਾਉਣੀ ਆ ਆਪਾਂ ਤੀਜੇ ਨੰਬਰ ਤੇ ਵੱਛੀ, ਉਹ ਵੀ ਬਹੁਤ ਖੂਬਸੂਰਤ ਆ। ਸੋ ਇਹ ਦੋਂਦੀ ਵੱਛੀ ਆ, ਬਾਕੀ ਭਰਾ ਮੇਰੇ ਕਰੋ ਸੰਪਰਕ 'ਚ, ਵੱਛੀ ਚੰਗੀ ਆ, ਬਾਰਾਂ ਤੇਰਾਂ ਕਿਲੋ ਬੋਲੇ ਲਈ ਫਿਰਦੀ ਆ ਜੇ ਕਰਮਾਂ ਵਾਲੀ। ਤੇ ਇਹਦਾ ਫੁੱਲੇ ਕੀ ਮੁੱਲ ਕਰਦਾ ਵੀਰੇ?
ਇਹਦਾ ਵੀਰ ਜੀ ਮੁੱਲ ਪੈਂਹਠ ਹਜ਼ਾਰ, ਜੈਸ ਨੂੰ ਤਰੇਹਠ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਹਾਂ, ਤਰੇਹਠ ਦੀ, ਠੀਕ ਆ, ਵੀ ਐਨ ਕਸਰਾਂ ਕੁਸਰਾਂ ਕੱਢ ਕੇ ਨਾਪ ਤੋਲ ਕੇ ਕੰਮ, ਠੀਕ ਆ।
ਹਾਂਜੀ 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 ਹਾਂਜੀ
ਬਾਕੀ ਚਲੋ ਆਏਗੇ ਤਾਂ ਮੌਕੇ ਤੇ ਹੋ ਜਾਊਗਾ ਮਾਨ ਦਾ।
ਹਾਂਜੀ ਹਾਂਜੀ, ਜ਼ਰੂਰ ਮਾਨਤਾਨ ਕਰਾਂਗੇ।
ਲਓ ਵੀ ਇਹ ਤਰੇਹਠ ਹਜ਼ਾਰ ਦੀ ਦੋਸਤੋ ਵੱਛੀ ਮਿਲ ਜੂਗੀ। ਬੱਚਾ ਤਾਂ ਦਿਖਾ ਦਈਏ ਫੂਲੇ ਕਿਹੜਾ ਵੀਰ, ਆਹ ਬੱਚਾ ਚੈੱਕ ਕਰੋ, ਡੱਬਾ ਬੱਚਾ ਇਹਦਾ ਹੀ ਆ।
ਇਹਦਾ ਆਵੇ ਵੀਰ ਜੀ ਆਹ ਬੱਚਾ। ਹਾਂਜੀ, ਨਹੀਂ ਆਹ ਵਾ ਇਹਦਾ, ਆ ਆ ਜਿਹੜਾ ਆਵੇ ਅਜੇ ਨਾ ਨਾੜੂਆ ਨਾਲ ਆ।
ਅੱਛਾ ਅੱਛਾ, ਹੈ ਵੀ ਬੱਚੇ ਆ ਨਾ ਸਾਰੇ ਇੱਕੋ ਜਿਹੇ ਆ ਸਾਰੇ, ਹਨਾ।
ਹਾਂਜੀ
ਲਓ ਜੀ, ਠੀਕ ਆ। ਸੋ ਨਾੜੂਆ ਨਾਲ ਆ ਇਹ ਬੱਚਾ, ਠੀਕ ਆ ਜੀ।
ਹਾਂਜੀ
ਅੱਜ ਤੀਜਾ ਚੌਥਾ ਕੁ ਦਿਨ ਹੋ ਗਿਆ, ਤਿੰਨਾਂ ਚੌਂਕ ਦਿਨਾਂ ਦਾ ਬੱਚਾ, ਬਾਕੀ ਨਾੜੂ ਨਾਲ ਆ ਬੱਚੇ ਦੇ। ਸੋ ਤਰੇਹਠ ਹਜ਼ਾਰ ਦੀ ਇਹ ਵੈੜ ਮਿਲ ਜੂਗੀ, ਬਹੁਤ ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਸਾਫ ਸੁਥਰੀ ਵੈੜ ਆ ਤੇ ਕੂਲੀ ਆ ਨਾਲੇ, ਠੀਕ ਆ ਜੀ। ਸੋ ਦੋਂਦੀ ਬੱਚੀ ਆ, ਠੀਕ ਆ ਜੀ। ਲੈ ਵੀ ਫੂਲੇ ਵੀਰ ਅੱਗੇ ਆਪਣੇ ਕੋਲ ਤੀਜੇ ਨੰਬਰ ਤੇ ਆਹ ਵੱਛੀ ਇੱਕ ਖੜੀ ਆ, ਇਹ ਵੀ ਪਲੂਣੀ ਆ,
ਹਾਂਜੀ ਹਾਂਜੀ ਵੀਰ ਜੀ, ਇਹ ਵੀ ਪਹਿਲਾਂ, ਇਹ ਵੀ ਦੋ ਦੰਦ।
ਦੋਂਦੀ ਆ, ਵੀ ਦੋਂਦੀਆਂ ਇਕੱਠੀਆਂ ਕਰਤੀਆਂ ਅੱਜ ਫਿਰ, ਹਨਾ।
ਹਾਂਜੀ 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 ਹਾਂ
ਲਓ ਵੀ ਦੋ ਦੰਦ ਵੱਛੀ ਆ, ਵੱਛੀ ਇਹ ਵੀ ਬਹੁਤ ਪਿਆਰੀ, ਠੀਕ ਆ ਜੀ।
ਹਾਂਜੀ
ਤੇ ਬਾਕੀ ਮੇਰਾ ਭਰਾ ਕੋਈ ਵੀ ਆਉਂਦਾ ਮੂੰਹ ਫੜ ਕੇ ਆਪਦੀ ਤੁਸੀਂ ਤਸੱਲੀ ਵੀ ਕਰ ਸਕਦੇ ਜੇ, ਕਿਉਂਕਿ ਵੀਡੀਓ ਦੇ ਵਿੱਚ ਕਈ ਵਾਰ ਹੋ ਸਕਦਾ ਪਸ਼ੂ ਮੂੰਹ ਮਾ ਔਖਾ ਫੜਾਉਂਦੇ ਆ, ਤੇ ਬਾਕੀ ਕੋਈ ਵੀ ਸੱਜਣ ਆਉਂਦਾ ਤੇ ਆਪਦੀ ਬੇਸ਼ੱਕ ਤਸੱਲੀ ਕਰ ਲਿਓ, ਠੀਕ ਆ।
ਹਾਂਜੀ ਹਾਂਜੀ, ਜ਼ਰੂਰ ਵੀਰ ਜੀ।
ਆਹ ਵੇਖੋ ਦੋਂਦੀ ਵੀਰ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਠੀਕ ਹੈ ਜੀ। ਸੋ ਪਿਓਰ ਦੋ ਦੰਦ ਹੈ। ਇਹਨੂੰ ਅੱਜ ਫੂਲੇ ਵੀਰ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹ ਵੀ ਵੀਰ ਜੀ ਪੰਜਾਂ ਚੌਂ ਦਿਨਾਂ ਦੀ ਸੂਈ ਹੈ ਜੀ, ਬੌਲੇ ਦੇ ਵਿੱਚ ਹੀ ਹੈ ਜੀ।
ਠੀਕ ਆ, ਪੰਜਾਂ ਚੌਂ ਦਿਨਾਂ ਦੇ।
ਹਾਂਜੀ,
ਕਿੰਨਾ ਕੁ ਬੋਲਾ ਇਹਦੇ ਥੱਲੇ ਕਾਊਂਟ?
ਇਹਦੇ ਥੱਲੇ ਵੀਰ ਜੀ ਬਾਰਾਂ ਲੀਟਰ ਹੀ ਹੈ।
ਬਾਰਾਂ ਲੀਟਰ।
ਹਾਂਜੀ
ਪੰਜਾਂ ਚੌਂ ਦਿਨਾਂ ਦੀ ਸੂਈ ਥੱਲੇ ਬਾਰਾਂ ਲੀਟਰ।
ਹਾਂਜੀ, ਆਵੇ ਬੱਚਾ ਨਾ ਇਹਦਾ ਨਾੜੂ ਵੀ ਇਹਦਾ ਵੀ ਅਜੇ ਨਾਲ ਹੀ ਹੈ।
ਇਹੋ ਡੱਬਾ ਬੱਚਾ।
ਹਾਂਜੀ
ਲਓ ਵੀ ਇਹ ਡੱਬਾ ਬੱਚਾ ਇਸੇ ਬੱਚੀ ਦਾ ਹੈ, ਨਾੜੂ ਨਾਲ ਆ, ਠੀਕ ਆ ਜੀ, ਬਿਲਕੁਲ ਸੁੱਕਾ ਨਾੜੂ ਨਾਲ ਤੁਸੀਂ ਵੇਖੋਗੇ।
ਹਾਂਜੀ, ਆਵੇ ਨਾੜੂਆ ਨਾਲ ਹੀ ਹੈ ਜੀ। ਹਾਂਜੀ,
ਤੇ ਬੱਚਾ ਮਗਰ ਆ ਇਸ ਵੈੜ ਦੇ ਵੀ। ਬਾਕੀ ਬੱਚੀ ਬਹੁਤ ਪਿਆਰੀ ਆ, ਦੋ ਦੰਦ ਬੱਚੀ ਆ, ਕਨਫਰਮ ਤੁਹਾਨੂੰ ਕਰਾਈ ਦਿੱਤੀ ਆ। ਬਾਕੀ ਆ ਵੇਖੋ ਚੱਡੇ ਲੇਵੇ ਦੀ ਬਣਤਰ। ਸੋ ਥਣ ਬਹੁਤ ਸੋਹਣਾ, ਠੀਕ ਆ ਜੀ, ਹੱਥੀ ਮੁੱਠੀ ਦਾ ਥਣ ਬੱਚੀ ਨੂੰ ਲੱਗਾ ਤੇ ਫਾੜੀ ਵਾਲਾ ਚੱਡਾ ਲੇਵਾ, ਠੀਕ ਆ। ਬਾਕੀ ਰੰਗ, ਨਸਲ, ਬਰੀਡ ਆ ਤੁਹਾਡੇ ਸਾਹਮਣੇ ਆ, ਠੀਕ ਆ। ਬਿਲਕੁਲ ਛੋਟੀ ਜਿਹੀ ਬੂਥੀ ਵਿੱਚ ਆ, ਛੋਟਾ ਕੰਨ ਤੇ ਕੱਦ ਬੱਚੀ ਦੇ ਉਮਰ ਦੇ ਹਿਸਾਬ ਨਾਲ ਬਹੁਤ ਵਧੀਆ, ਠੀਕ ਆ ਜੀ। ਜਿੱਦਾਂ ਕਿ ਬਿਲਕੁਲ ਦੋ ਦੰਦ ਬੱਚੀ ਆ ਤੇ ਸਾਰੀ ਅਜੇ ਕੋਈ ਦੋ ਸਵਾ ਦੋ ਸਾਲ ਦੀ ਬੱਚੀ ਆ।
ਇਹ ਵੀਰ ਜੀ ਚੌਵੀਆਂ ਮਹੀਨਿਆਂ ਦੀ ਹੋਈ ਹੈ ਜੀ।
ਹਾਂ ਬਿਲਕੁਲ। ਲਓ ਵੀ ਠੀਕ ਆ ਜੀ। ਸੋ ਸਾਰੇ ਤੋਹਫੇ ਆ, ਕਿਉਂਕਿ ਬਹੁਤੇ ਵੀਰ ਭੈਣ ਭਰਾ ਆਪਣੇ ਲਾਈਕ ਕਰਦੇ ਆ ਜੇ ਦੋਂਦੀਆਂ ਖੀਰੀਆਂ ਵੱਛੀਆਂ ਚਾਹੀਦੀਆਂ ਨੇ ਤੇ ਦੋ ਦੰਦ ਵੱਛੀ ਆ। ਬਾਕੀ ਥਣ ਵੱਛੀ ਨੂੰ ਬਹੁਤ ਪਿਆਰਾ ਲੱਗਾ, ਠੀਕ ਆ ਜੀ। ਤੇ ਇੱਕ ਹੁੰਦਾ ਵੀ ਥਣ ਲੰਬਾ ਤੇ ਵਿਰਲ ਵੰਡ ਘੱਟ ਹੁੰਦੀ ਹੈ, ਪਰ ਵੰਡ ਵਿਰਲ ਵੀ ਚੰਗੀ ਹੈ, ਠੀਕ ਆ ਜੀ। ਆਪਸੀ ਥਣਾਂ ਦੀ ਗੈਪ ਤੁਹਾਨੂੰ ਚੰਗਾ ਵੇਖਣ ਦੇ ਵਿੱਚ ਮਿਲੂਗਾ। ਆਹ ਦੇਖੋ, ਸੋ ਸੀਲੀਆਂ ਤਾਂ ਤੁਸੀਂ ਵੇਖ ਸਕਦੇ ਜੇ ਸਾਹਮਣੇ।
ਕੋਈ ਬੱਚਾ ਨਹੀਂ ਲਾਇਆ ਤੇ ਕੋਈ ਹਿੱਲਣ ਦਾ ਪਤਾ ਹੀ ਨਹੀਂ ਇਹਨੂੰ।
ਆ ਕੋਈ ਹਿੱਲਣ ਦਾ ਪਤਾ ਹੀ ਨਹੀਂ ਕਰਮ ਮਕਾਨ ਹੈ ਆ, ਪਤਾ ਪੁਤਾ ਨਹੀਂ ਕੋਈ ਹਿੱਲਣ ਹੁੱਲਣ ਦਾ।
ਹਾਂਜੀ, ਚਵਾਈ ਵੀ ਬੜੀ ਚੰਗੀ।
ਬਹੁਤ ਸੋਹਣੀ ਵੰਡ ਵਿਰਲ, ਠੀਕ ਆ ਜੀ। ਸੋ ਚੋਣ ਜਵਾ ਦੀ ਚੰਗੀ ਆ, ਮੋਟੀ ਧਾਰ, ਭੂਰ ਚੱਟੇ ਤੋਂ ਬਚਾ, ਠੀਕ ਆ ਜੀ।
ਹਾਂਜੀ,
ਨਹੀਂ ਚੰਗੀ ਆ ਫੂਲਿਆ ਵੱਛੀ ਬਹੁਤ ਵਧੀਆ, ਠੀਕ ਆ ਜੀ।
ਬੱਚੇ ਕੋਲੇ ਆ ਕੇ ਖੜ ਗਈ।
ਹਾਂ ਹਾਂ ਠੀਕ ਆ। ਅੱਛਾ ਫੂਲੇ ਫਿਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਇਹਦਾ ਵੀ ਪੈਂਹਠ ਹਜ਼ਾਰ, ਜੈਸ ਨੂੰ ਤਰੇਹਠ ਹਜ਼ਾਰ ਦੀ ਦੇ ਦਿਆਂਗੇ।
ਆ ਤਰੇਹਠ ਹਜ਼ਾਰ ਦੀ, ਠੀਕ ਆ।
ਹਾਂਜੀ, ਹੋਰ ਯਾਰ ਮਾਨਤਾਨ ਕਰ ਦਿਆਂਗੇ, ਬਾਹਠ ਹਜ਼ਾਰ ਦੀ ਦੇ ਦਿਆਂਗੇ।
ਬਾਹਠ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ
ਨਹੀਂ ਵੱਛੀ ਚੰਗੀ ਆ। ਲਓ ਵੀ ਇਹ ਬਾਹਠ ਹਜ਼ਾਰ ਦੀ ਵੱਛੀ ਫੂਲਾ ਵੀਰਾਂ ਦਾ ਵੀ ਦੇਵਾਂਗੇ। ਬਾਰਾਂ ਤੇਰਾਂ ਬਾਰਾਂ ਤੇਰਾਂ ਕਿਲੋ ਹੀ ਬੋਲਾ ਹਨਾ, ਠੀਕ ਆ, ਬਾਰਾਂ ਤੇਰਾਂ ਕੁ ਲੀਟਰ ਹੀ ਬੋਲਾ ਹੈ।
ਹਾਂਜੀ ਹਾਂਜੀ, ਬਾਰਾਂ ਤੇਰਾਂ ਲੀਟਰ ਵੀਰ ਜੀ।
ਤੇ ਬਾਕੀ ਆ ਵੇਖੋ, ਠੀਕ ਆ। ਸੋ ਜਿੱਦਾਂ ਮਰਜ਼ੀ ਕਿਸੇ ਭੈਣ ਨੇ ਚਵਾਈ ਕਰਨੀ ਆ, ਬੱਚਾ ਬੈਠ ਕੇ ਵੀ ਚਵਾਈ ਕਰ ਲੂਗਾ। ਤੇ ਧੀਰੀ ਧੂਰੀ ਬਹੁਤ ਜ਼ਿਆਦੀ ਆ।
ਜਿਸ ਤਰ੍ਹਾਂ ਮਰਜ਼ੀ ਵੀਰ ਜੀ, ਭਾਵੇਂ ਜਿੱਧਰੋਂ ਮਰਜ਼ੀ ਬਹਿ ਜੇ, ਭਾਵੇਂ ਚਾਰ ਥਾਣੇ, ਭਾਵੇਂ ਚਾਰੇ ਚਾਰ ਬੰਦੇ ਚੋ ਲੈਣ ਇਹਨੂੰ।
ਹਾਂ, ਭਾਵੇਂ ਚੌਂ ਚਾਰ ਬੰਦੇ ਬਹਿ ਕੇ ਚੋ ਲੈਣ ਬਾਕੀ।
ਹਾਂਜੀ ਹਾਂਜੀ ਹਾਂਜੀ
ਫੂਲੇ ਵੀਰ, ਆਪਣੇ ਕੋਲ ਨੈਕਸਟ ਅਗਲੇ ਪਾਸੇ ਇੱਕ ਕ੍ਰੋਸ ਅੰਗ ਦੇ ਵਿੱਚ ਆਹ ਵੈੜ ਆ ਜਾਂਦੀ ਆ।
ਹਾਂਜੀ।
ਇਹਦਾ ਸਮਾਂ ਕਿੰਨਾ ਕੁ ਹੋ ਗਿਆ ਜਸਵੀਰ ਦਾ?
ਇਹ ਵੀ ਵੀਰ ਜੀ ਪੰਜਾਂ ਚੌਂ ਦਿਨਾਂ ਦੀ ਸੂਈ ਹੈ ਜੀ।
ਪੰਜਾਂ ਚੌਂਕ ਦਿਨਾਂ ਦੀ।
ਹਾਂਜੀ
ਠੀਕ ਆ ਜੀ। ਕ੍ਰੋਸ ਵੈੜ ਆ, ਬੱਚਾ ਤਾਂ ਇਹੋ ਹੀ ਆ ਬੱਚਾ।
ਹਾਂਜੀ ਹਾਂਜੀ। ਆਹ ਕਾਲਾ ਬੱਚਾ ਇਹਦਾ।
ਲਓ ਜੀ ਬੱਚਾ, ਠੀਕ ਆ ਜੀ।
ਹਾਂਜੀ
ਤੋ ਬਾਕੀ ਕੋਈ ਭਰਾ ਅੱਜ ਕਨਫਿਊਜ਼ ਵੀ ਨਹੀਂ ਹੋਊਗਾ ਵੀ ਕਿਸੇ ਮਗਰ ਬੱਚੀ ਨਹੀਂ ਗੀ, ਚੌ ਚੌ ਵੈੜਾਂ ਮਗਰ ਹੀ ਬੱਚੇ ਆ, ਚਾਰਾਂ ਮਗਰ ਹੀ ਬੱਚੇ ਆ।
ਹਾਂਜੀ ਹਾਂਜੀ ਬੱਚੇ ਹੈ। ਹਾਂਜੀ, ਪੰਜਾਂ ਚੌਂ ਦਿਨਾਂ ਦੀ ਸੂਈ ਹੈ ਵੀ ਇਹ ਜੀ।
ਇਹਨੂੰ ਦਿਨ ਕਿੰਨੇ ਦੱਸੇ ਜੇ? ਪੰਜਾਂ ਚੌਂ ਦਿਨਾਂ ਦੀ ਤਕਰੀਬਨ ਕੱਚਾ ਦੁੱਧ ਹੀ ਆ।
ਹਾਂਜੀ, ਇਹ ਕੱਚੇ ਦੁੱਧ ਦੇ ਵਿੱਚ ਹੀ ਆ। ਹਾਂਜੀ, ਇਹਦੇ ਥੱਲੇ ਵੀਰ ਜੀ ਹੋਊਗਾ ਤੇਰਾਂ ਲੀਟਰ, ਪਰ ਬਾਰਾਂ ਲੀਟਰ ਨਾਲ ਜੇ ਕੋਈ ਵੀਰ ਭਰਾ ਆਨਲਾਈਨ ਮੰਗਾਉਂਦਾ ਆਪਾਂ ਬਾਰਾਂ ਲੀਟਰ ਨਾਲ ਘਲਾਵਾਂਗੇ।
ਕਿੰਨਾ ਕੁ ਹੋਊਗਾ ਫੁੱਲੇ ਦੇ ਥੱਲੇ ਆਪਣੇ? ਆ ਬਾਰਾਂ ਲੀਟਰ ਨਾਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਵੀਰੇ। ਲਓ ਵੀ ਪੰਜਾਂ ਦਿਨਾਂ ਦੀ ਸੂਈ, ਬਾਰਾਂ ਲੀਟਰ ਕੋਈ ਕੱਚਾ ਦੁੱਧ ਮੰਨ ਲਿਆ ਜੇ, ਠੀਕ ਹੈ ਜੀ। ਬੋਲੇ ਤੋਂ ਹਜੇ ਬਾਹਰ ਹੀ ਆਈ ਆ।
ਹਾਂਜੀ। ਇਹ ਵੀ ਆ ਵੇਖੋ, ਤੋਹਫਾ ਹੀ ਆ ਗਰਮੀਆਂ ਦਾ।
ਆਹ ਵੇਖੋ ਜੀ, ਠੀਕ ਆ,
ਹਾਂਜੀ,
ਵੇਖੋ ਥਾਣਾ ਦੀ, ਠੀਕ ਆ ਜੀ। ਚਵਾਈ ਕਰੋ ਚੈੱਕ। ਆਹ ਲਓ ਜੀ, ਚੱਲ ਪਈ ਮੋਟਰ ਕਿ ਨਹੀਂ?
ਦੋ ਦੀ ਮੋਟਰ ਭਾਜੀ ਇਹਦੇ, ਗਰਮੀਆਂ ਦਾ ਤੋਹਫਾ,
ਆਹ ਲੈ ਜੀ, ਆਹ ਨਹੀਂ ਚੰਗੀ ਆ ਚੋਣ, ਬਹੁਤ ਵਧੀਆ, ਠੀਕ ਆ ਜੀ।
ਮਿੱਟੀ ਪੁੱਟਦੀ ਥੱਲੇ।
ਸੋ ਮੁੱਠੀ ਮੁੱਠੀ ਥਾਣ ਆ, ਥੱਲੇ ਪਾ ਦੇ ਟੋਏ, ਠੀਕ ਆ ਜੀ। ਠੀਕ ਆ। ਫੂਲੇ ਵੀਰ ਕੀ ਮੰਗਦੇ ਆ ਇਸ ਬੈਡ ਦਾ?
ਮੁੱਲ ਵੀਰ ਜੀ ਇਹਦਾ ਪੰਤਾਲੀ ਹਜ਼ਾਰ, ਜੈਸ ਨੂੰ ਆਪਾਂ ਬਤਾਲੀ ਹਜ਼ਾਰ ਦੀ ਦੇ ਦਿਆਂਗੇ।
ਆਹ ਬਤਾਲੀ ਦੀ।
ਹਾਂਜੀ,
ਬਾਕੀ ਕੱਢਦੀ ਹੋਰ ਭੁਲੇਖੇ ਕੱਢ ਦਾਂਗੇ, ਕੋਈ ਗੱਲ ਨਹੀਂ ਮੌਕੇ ਤੇ।
ਚਾਲੀ ਪੂਰੇ ਦੀ ਜਾਣ ਦੀਏ ਫਿਰ, ਜਾਣ ਦੀਏ ਜਾਂ ਚੜਾਂਗੇ ਚੋਂ ਨਾ ਹੀ ਕੋਈ ਹਜ਼ਾਰ ਪੰਜ ਸੌ ਰੋਟੀ ਪਾਣੀ ਮਿਲਿਆ ਸਹੀ।
ਜਾਣ ਦੋ ਚਾਲੀ ਹਜ਼ਾਰ ਦੀ। ਆਹਾ ਹਾ, ਲੈ ਇਹ ਵੀ ਸੇਵਾ ਵਾਲਾ ਕੰਮ ਹੀ ਹੋ ਜਾਂਦਾ ਫਿਰ ਤੇ ਹੈ।
ਹਾਂਜੀ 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 ਹਾਂਜੀ, ਸੇਵਾ ਵਾਲਾ ਹੀ ਦੇ। ਹਾਂਜੀ, ਬਾਕੀ ਵੀਰ ਜੀ ਗਰਮੀਆਂ ਦਾ ਤੋਹਫਾ ਹੀ ਆ ਇਹ।
ਲਓ ਵੀ, ਹਾਂ
ਬਾਰਾਂ ਤੇਰਾਂ ਲੀਟਰ ਦੁੱਧ ਤੁਹਾਡੇ ਸਾਹਮਣੇ ਗਰਮੀਆਂ ਦੇ ਵਿੱਚ, ਨਾ ਇਹਨੂੰ ਕੋਈ ਗਰਮੀ ਦਾ ਨਾ ਕੋਈ ਠੰਡ ਦਾ।
ਬਸ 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 ਬਸ।
ਹਾਂਜੀ,
ਤੇ ਬਾਰਾਂ ਲੀਟਰ ਤੋਂ ਭੱਜਦੀ ਨਹੀਂ ਕਿਤੇ ਕਰਮਾਂ ਵਾਲੀ।
ਨਾ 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 ਜੀ ਨਾ।
ਲਓ ਵੀ, ਠੀਕ ਆ ਜੀ। ਪੂਰੀਆਂ ਕਸਰਾਂ ਕੱਢ ਕੇ ਫੂਲਾ ਵੀਰਾਂ ਦਾ ਵੀ ਸਮਝਾਂਗੇ ਵੀ ਨਹੀਂ ਕਮਾਈ ਕੀਤੀ, ਗੱਲ ਵੱਖਰੀ ਆ, ਕੋਈ ਹਜ਼ਾਰ ਖੰਡ ਪੰਜ ਸੌ ਨਹੀਂ ਲਿਆ ਕਿਸੇ ਵੀਰ ਤੋਂ, ਪਰ ਵੈੜ ਚੰਗੀ ਆ, ਠੀਕ ਆ ਜੀ। ਇਹ ਅੱਜ ਮਾਲ ਸੀਗਾ ਵੀਰ ਫੂਲਾ ਸਿੰਘ ਹੁਣਾਂ ਦੇ ਕੋਲ। ਤੇ ਫੂਲੇ ਵੀਰ ਇੱਕ ਵਾਰ ਤੋਂ ਫਿਰ ਨੰਬਰ ਆਪਣੇ ਘਰ ਦੇ ਸਾਂਝੇ ਵੀਰੇ।
ਨੰਬਰ ਹੈਗਾ ਵੀਰ ਜੀ ਮੇਰਾ ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ ਜੀ।
ਆ ਅੱਧਿਆਂ ਨੇ ਵੀਡੀਓ ਵੇਖਣੀ ਇਹੋ ਕੰਮ ਨੂੰ ਆ ਆਪਣੇ ਭੈਣ ਭਰਾਵਾਂ ਨੇ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਫੂਲੇ, ਚੰਗਾ ਵੀਰ, ਸਤਿ ਸ੍ਰੀ ਅਕਾਲ ਮਹਾਰਾਜ।
ਸਤਿ ਸ੍ਰੀ ਅਕਾਲ ਵੀਰ ਜੀ।
ਲਓ ਵੀ ਦੋਸਤੋ, ਮਾਲ ਇਸੇ ਤਰ੍ਹਾਂ ਹੀ ਰੂਟੀਨ ਦੇ ਵਿੱਚ ਵੀਰ ਫੂਲਾ ਸਿੰਘ ਉਹਨਾਂ ਦੇ ਇਸ ਕਿੱਲੇ ਤੇ ਅੱਡੇ ਤੇ ਆਉਂਦਾ ਰਹਿੰਦਾ। ਸੋ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਕਿਉਂਕਿ ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ। ਇਹ ਤਾਂ ਫੜ ਲਓ ਫੜ ਲਓ ਵਾਲੇ ਕੰਮ ਆ ਦੋਸਤੋ, ਤੇ ਨਵੇਂ ਪਸ਼ੂ ਫੇਰ ਆ ਜਾਣੇ। ਇਸੇ ਤਰ੍ਹਾਂ ਮੇਰੇ ਵੀਰ ਸੰਪਰਕ ਬਣਾ ਲਿਆ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।